ਲੋਕਾਂ ਨੂੰ ਦੱਖਣ ਭਾਰਤ ਦੇ ਵਿੱਚ ਸਾਰੇ ਹੀ ਤੀਰਥ ਸਥਾਨਾਂ ਦੀ ਯਾਤਰਾ ਕਰਵਾਉਣ ਦੇ ਲਈ ਭਾਰਤੀ ਰੇਲਵੇ ਨੇ ਵਿਸ਼ੇਸ਼ ਉਪਰਾਲਾ ਕੀਤਾ, ਜਿਸ ਤਹਿਤ ਅੱਜ ਪਠਾਨਕੋਟ ਰੇਲਵੇ ਸਟੇਸ਼ਨ ਤੋਂ ਵਿਸ਼ੇਸ਼ ਟ੍ਰੇਨ ਰਵਾਨਾ ਹੋਈ ਹੈ। ਭਾਰਤ ਗੌਰਵ ਯਾਤਰਾ ਨਾਮ ਦੀ ਇਹ ਟ੍ਰੇਨ ਅੱਜ ਪਠਾਨਕੋਟ ਤੋਂ ਰਵਾਨਾ ਹੋਈ ਹੈ, ਜੋ ਕਿ ਯਾਤਰੀਆਂ ਨੂੰ ਰਾਮੇਸ਼ਵਰਮ, ਮਦੁਰੈ, ਕੰਨਿਆ ਕੁਮਾਰੀ, ਮਾਰਕਾਪੁਰਮ, ਤਿਰੂਪਤੀ ਵਰਗੇ ਪ੍ਰਮੁੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਏਗੀ।
और ये जो ट्रेन है सर, हमारी साउथ यात्रा दर्शन के लिए अभी रवाना होने वाली है। ये साउथ दर्शन की यात्रा है, जिसमें कि रामेश्वरम, मदुरई, कन्याकुमारी, तिरुपति बालाजी और मरकापुर में मल्लिकार्जुन ज्योतिर्लिंग। इसमें हम लोग दो ज्योतिर्लिंग कवर कर रहे हैं सर। इसमें यात्रियों के लिए खाने पीने की सुविधा है, सात्विक भोजन है और हर कोच में एक एक सिक्योरिटी गार्ड है इनकी सुरक्षा के लिए। हर कोच में एक एक सफाई कर्मचारी है, जो कि टाइम टू टाइम सफाई होती रहेगी कोचों में। और हर कोच में एक एक टूर स्कॉट गाइड है, जो कि इनको बाहर घुमाने फिराने के लिए लेकर के जाएंगे। इनके रहने के लिए भी सर होटल्स रहेंगे, जहाँ पे फ्रेशनअप है वहाँ भी होटल रहेंगे, जहाँ रात्रि विश्राम रहेगा वहाँ पे भी इनके होटल्स रहेंगे। सारी सुविधाएं IRCTC की तरफ से होंगी। ये एक IRCTC की ट्रेन है, जिसमें कि हम लोग सभी यात्रियों को लेके जा रहे हैं और इसमें सभी का खाना पीना सब इसी में रहेगा।
सर, कितने दिन का टूर है, ट्रेन कब वापस आएगी?
सर, ये 12 दिन का टूर है, 9 तारीख को ये ट्रेन वापस आएगी।
और ये भारत गौरव ये अपने ट्रेन है, ये स्पेशल टूरिस्ट और ये धार्मिक स्थान और ऐतिहासिक स्थानों की यात्रा कराएगी। 13 दिन का ट्रिप है जो पठानकोट से जाएगी और माना मदुराई सदर्न इंडिया में वहाँ तक जाएगी। रास्ते में जो धार्मिक स्थानों के मदुराई, रामेश्वरम, कन्याकुमारी इनका कराकर वो 9 तारीख को वापस फिर पठानकोट में आएगी।
सर, इसमें यात्री को क्या क्या सुविधाएं दी जा रही हैं?
इसको यात्री को उसमें धार्मिक स्थान दिखाने की, रहने की, खाने की व्यवस्था सारी ये जो बुकिंग IRCTC के थ्रू ये कराई जा रही है। और जहाँ भी इनका प्रॉपर काफ़ी इकोनॉमिकल है और साथ में जो पूरे इंडिया का दर्शन, भारत दर्शन, काफ़ी southern India, specially southern India के सारे धार्मिक स्थानों का उसको दिखाया जाएगा।
ਉਧਰ ਇਸ ਮੌਕੇ ਸਟੇਸ਼ਨ ਪਹੁੰਚਣ ਦੇ ਉੱਪਰ ਇੰਡੀਅਨ ਰੇਲਵੇ ਕੈਟਰਿੰਗ ਅਤੇ ਟੂਰਿਜ਼ਮ ਕਾਰਪੋਰੇਸ਼ਨ ਦੇ ਕਰਮਚਾਰੀਆਂ ਨੇ ਫੁੱਲਾਂ ਦੀ ਵਰਖਾ ਕਰਕੇ ਹਾਰ ਪਹਿਨਾ ਕੇ ਯਾਤਰੀਆਂ ਦਾ ਸਵਾਗਤ ਕੀਤਾ ਤੇ ਉੱਥੇ ਹੀ ਇੱਕ ਯਾਤਰੀ ਤੋਂ ਹੀ ਇਸ ਟ੍ਰੇਨ ਦਾ ਰਿਬਨ ਕਟਵਾਇਆ ਗਿਆ।
ਭਾਰਤ ਗੌਰਵ ਯਾਤਰਾ ਟ੍ਰੇਨ ਹੈਗੀ ਹੈ, ਇਹ ਭਾਰਤ ਸਰਕਾਰ ਦੀ ਬਹੁਤ ਵਧੀਆ ਹੈਗੀ ਆ, ਜਿਹਦੇ ਸਾਰੇ ਲੋਕਾਂ ਨੂੰ ਵੱਖ-ਵੱਖ ਤੀਰਥ ਸਥਾਨਾਂ ਦੀ ਯਾਤਰਾ, ਜਿਹੜੇ ਹੁਣ ਆਪਾਂ ਤਿਰੂਪਤੀ ਬਾਲਾ ਜੀ, ਮੱਲਿਕਾ ਅਰਜੁਨ, ਮਦੁਰਈ ਸਾਰੀ ਜਗ੍ਹਾ ਦੇਖਾਂਗੇ। ਇਹਦੇ 'ਚ ਸਾਰਿਆਂ ਨਾਲੋਂ ਵੱਡਾ ਫਾਇਦਾ ਇਹ ਆ ਵੀ ਲੋਕਾਂ ਨੂੰ ਬਹੁਤੀ ਖੇਚਲ ਕਰਨ ਦੀ ਲੋੜ ਨਹੀਂ, ਸਾਰੇ ਲੋਕੀ ਦੀ ਵਿਵਸਥਾ ਇਹਨਾਂ ਕੀਤੀ ਹੁੰਦੀ ਹੈਗੀ ਹੈ। ਇਸ ਤੋਂ ਵਧੀਆ ਹੋਰ ਕੀ? ਨਹੀਂ ਤੇ ਆਮ ਆਦਮੀ ਲਈ ਬੜਾ ਔਖਾ ਜਾ ਕੇ ਉੱਥੇ ਟੈਕਸੀ ਕਰਨੀ ਜਾਂ ਖਾਣ ਪੀਣ ਦਾ ਕਰਨਾ, ਰਿਹਾਇਸ਼ ਦਾ ਕਰਨਾ। ਇਹ ਸਾਰਿਆਂ ਨਾਲੋਂ ਵੱਡਾ ਇਹ ਹੈਗਾ, ਇਹਨਾਂ ਉਪਰਾਲਾ ਹੈਗਾ ਆਪਣੇ ਦੇਸ਼ ਵਾਸੀਆਂ ਨੂੰ ਯਾਤਰਾ ਕਰਾਉਣ ਦਾ, ਆਪਣੇ ਦੇਸ਼ ਨੂੰ ਜੋੜਨ ਦਾ ਬਹੁਤ ਵੱਡਾ ਕੰਮ ਹੈਗਾ ਇਹ ਦੇਸ਼ ਲਈ।
ਕਿੱਦਾਂ ਦਾ ਤੁਹਾਡਾ ਸਵਾਗਤ ਹੋਇਆ, ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ ਲੱਗਾ ਇੱਥੇ ਆਉਣ ਦੇ ਨਾਲ, ਸਾਰਿਆਂ ਵਧੀਆ ਸਵਾਗਤ। ਗੇਟ ਦੇ ਉੱਤੇ ਵੀ ਸਾਰੇ ਹਾਰ ਲੈ ਖੜ੍ਹੇ ਸੀਗੇ, ਇੱਥੇ ਵੀ ਹਾਰ ਲੈ ਖੜ੍ਹੇ ਸੀਗੇ, ਸਾਰਿਆਂ ਦਾ ਮੂੰਹ ਮਿੱਠਾ ਕਰਵਾ ਰਹੇ ਆ। ਬਹੁਤ ਹੀ ਵਧੀਆ ਲੱਗਾ।
ਤੇ ਅਸੀਂ ਅੱਜ ਜਾ ਰਹੇ ਹਾਂ ਰਾਮੇਸ਼ਵਰ ਯਾਤਰਾ 'ਤੇ। ਸਾਡਾ ਚੌਥਾ ਟਾਈਮ, ਚੌਥੀ ਵਾਰ ਜਾ ਰਹੇ ਹਾਂ ਅਸੀਂ।
ਇਸ ਸਪੈਸ਼ਲ ਟ੍ਰੇਨ ਬਾਰੇ ਕੀ ਕਹਿਣਾ ਚਾਹੋਗੇ?
ਇਸ ਦਾ ਬਹੁਤ ਵਧੀਆ ਹੈਗਾ ਹੈ ਇਸ 'ਚ। ਅਰੇਂਜਮੈਂਟ ਬਹੁਤ ਅੱਛਾ ਸਵਾਗਤ ਕੀਤਾ ਗਿਆ ਹੈ, ਢੋਲ ਨਗਾੜਿਆਂ ਨਾਲ welcome ਕੀਤਾ ਗਿਆ, ਬਹੁਤ ਵਧੀਆ।
ਕਿੱਦਾਂ ਦਾ ਸਵਾਗਤ ਕੀਤਾ ਗਿਆ ਤੁਹਾਡਾ ਇੱਥੇ?
ਮੈਂ ਇੱਥੋਂ ਪਠਾਨਕੋਟ ਤੋਂ ਚੱਲ ਰਹੀ ਹਾਂ ਅਤੇ ਯਾਤਰਾ ਟ੍ਰੇਨ ਸਟਾਰਟ ਹੋਈ ਆ। ਅੱਜ ਪਹਿਲੀ ਵਾਰੀ ਅਸੀਂ ਚੱਲੇ ਹੈਗੇ ਹਾਂ ਅਤੇ ਸਾਡਾ ਸਵਾਗਤ ਤਾਂ ਬਹੁਤ ਅੱਛੀ ਤਰ੍ਹਾਂ ਕੀਤਾ ਗਿਆ। ਹਾਂ, ਹਾਰ ਪਹਿਨਾਏ ਗਏ ਸਾਨੂੰ, ਮਾਲਾ ਵੀ ਦਿੱਤੀਆਂ ਗਈਆਂ ਕਿ ਰਾਹ 'ਚ ਉਹਦਾ ਜਾਪ ਕਰੋ।
ਟ੍ਰੇਨ 'ਚ ਕਿੱਦਾਂ ਦੇ ਪ੍ਰਬੰਧ ਨੇ?
ਅਤੇ ਹਾਂ, ਠੀਕ ਹੈ।
ਤੇ ਇਹ ਟ੍ਰੇਨ ਕਿਹੜੀ ਕਿਹੜੀ ਜਗ੍ਹਾ ਜਾਣੀ ਹੈ?
ਅੱਛੇ ਹੈ। ਇਹ ਪਹਿਲੇ ਤਾਂ ਜਾਏਗੀ ਜੀ ਉੱਥੇ ਰਮੇਸ਼ਵਰਮ, ਫਿਰ ਮਦੁਰਈ ਹੈ, ਫਿਰ ਉਹ ਹੈ ਕੰਨਿਆ ਕੁਮਾਰੀ ਹੈ, ਉਸ ਤੋਂ ਬਾਅਦ ਮਲਿਕਾਪੁਰ ਹੈ ਅਤੇ ਲਾਸਟ ਵਿੱਚ ਜਿਹੜਾ ਸਾਡਾ ਉੱਥੋਂ ਦਾ ਹੈਗਾ ਕਿ ਤਿਰੂਪਤੀ ਬਾਲਾਜੀ। ਅਤੇ ਉਸ ਤੋਂ ਬਾਅਦ ਚਲੋ ਮਤਲਬ ਅੱਛਾ ਹੈਗਾ ਅਰੇਂਜ ਸਰਕਾਰ ਸਰਕਾਰ ਨੇ ਅੱਛਾ ਕੀਤਾ।
ਤੇ ਕਿੰਨੇ ਦਿਨਾਂ ਦਾ ਟੂਰ ਆ ਤੇ ਕਦੋਂ ਟ੍ਰੇਨ ਵਾਪਸ ਆਣੀ ਹੈ?
13 ਦਿਨ ਦਾ ਟੂਰ ਹੈ, 13ਵੇਂ ਦਿਨ ਹੀ ਵਾਪਸ ਆ ਜਾਣਾ। ਅਤੇ ਅੱਜ ਜਿਹੜੀ ਹੈ ਮਤਲਬ ਚੱਲ ਰਹੀ ਹੈ 28 ਤਰੀਕ ਨੂੰ ਅਤੇ 9 ਨੂੰ ਇਹਦੀ ਵਾਪਸੀ ਹੈਗੀ।
ਦੱਸ ਦਈਏ ਕਿ ਟ੍ਰੇਨ 13 ਦਿਨਾਂ ਤੱਕ ਦੱਖਣ ਭਾਰਤ ਦੇ ਸਾਰੇ ਹੀ ਧਾਰਮਿਕ ਸਥਾਨਾਂ ਦੀ ਯਾਤਰਾ ਕਰਵਾਉਣ ਤੋਂ ਬਾਅਦ 9 ਅਗਸਤ ਨੂੰ ਵਾਪਸ ਪਠਾਨਕੋਟ ਪਹੁੰਚੇਗੀ। jagbani ਟੀਵੀ ਦੇ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।